ਘੱਗਰ ਦਾ ਜਿਹੜਾ ਮੁੱਦਾ ਸੀਗਾ, ਉਹ ਵਿਧਾਨ ਸਭਾ ਦੇ ਵਿੱਚ ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ, ਲੋਕਾਂ ਨੂੰ ਜਾਣਕਾਰੀ ਦਿੱਤੀ ਹੈ। ਜਿਹੜਾ ਚਾਂਦੂ ਦੇ ਨੇੜੇ 20 ਏਕੜ ਰਕਬਾ ਮੰਨ ਲਓ ਅਕਵਾਇਰ ਕਰਕੇ ਜਾਂ ਪੰਚਾਇਤੀ ਜ਼ਮੀਨ ਦੇ ਉੱਤੇ ਕੋਈ ਡੈਮ ਵਗੈਰਾ ਜਾਂ ਕੀ ਬਣਾਇਆ ਜਾ ਰਿਹਾ ਉਹ।
ਪਿੰਡ ਦੀ ਪੰਚਾਇਤ ਦੀ ਜ਼ਮੀਨ ਹੈ ਉਹ, ਫਿਲਹਾਲ ਇਹ ਚਾਂਦੂ ਪਿੰਡ ਦੇ ਵਿੱਚ ਹੈ, ਜਗ੍ਹਾ ਆਇਡੈਂਟੀਫਾਈ ਕਰ ਲਈ ਗਈ ਹੈ।
ਇਸ ਪ੍ਰੋਜੈਕਟ ਦੇ ਉੱਪਰ ਜਿਹੜਾ ਕਦੋਂ ਕੁ ਕੰਮ ਚੱਲਣ ਦੀ ਸੰਭਾਵਨਾ ਹੈ ਜੀ? ਤੁਸੀਂ ਆਪਣੀ ਸਰਕਾਰ ਦੇ 2-2.5 ਸਾਲ ਦੇ ਕਾਰਜਕਾਲ ਦੇ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਇਸ ਘੱਗਰ ਦੇ ਲਈ ਕੀਤੇ ਨੇ?
ਅਸੀਂ 50 ਸਾਲ ਤੱਕ ਇਸ ਗੱਲ ਤੇ ਰਾਜਨੀਤੀ ਹੁੰਦੀ ਰਹੀ ਹੈ।
ਸੀਐਮ ਸਾਹਿਬ ਜਾਂ ਵਿਧਾਇਕ ਸਾਹਿਬ ਇੱਕ ਵਾਰੀ ਫੋਟੋਆਂ ਕਰਾ ਗਏ ਤਾਂ ਉਸ ਤੋਂ ਬਾਅਦ ਪੋਕਲੈਂਡ ਮਸ਼ੀਨਾਂ ਚਲੀਆਂ ਗਈਆਂ।
ਕਿ ਪਿਛਲੇ 50 ਸਾਲ 'ਚ ਘੱਗਰ ਤੇ ਉਹ ਕੰਮ ਨਹੀਂ ਹੋਏ ਜਿਹੜੇ ਆ ਪਿਛਲੇ 2 ਸਾਲਾਂ ਦੇ ਵਿੱਚ ਹੋਏ।
ਧਿਆਨ 'ਚ ਹੈ ਵੀ ਜਿਹੜਾ ਉਹਦੇ ਵਿੱਚ ਗੰਦਾ ਪਾਣੀ ਸਾਰਾ ਸਾਲ ਚੱਲਦਾ, ਕਿਉਂਕਿ ਹੜ੍ਹ ਦਾ ਪਾਣੀ ਤਾਂ ਇੱਕ ਮਹੀਨਾ ਆਉਂਦਾ ਹੈ ਤੇ ਪੂਰਾ ਸਾਲ ਉਹਦੇ ਵਿੱਚ ਗੰਦਾ ਪਾਣੀ ਚੱਲਦਾ ਹੈ। ਉਹ ਜਿੰਨਾ ਵੀ ਨੁਕਸਾਨ ਹੋਇਆ, ਕਾਫੀ ਫਸਲਾਂ ਦਾ ਨੁਕਸਾਨ ਹੋਇਆ ਹੈ। ਜਾਂ ਫਸਲਾਂ ਦਾ ਜੋ ਵੀ ਸਰਕਾਰ ਵੱਲੋਂ ਨਿਰਧਾਰਤ ਕੀਤਾ ਗਿਆ ਸੀ, ਉਹ ਮੁਆਵਜ਼ਾ ਕਿਸਾਨਾਂ ਨੂੰ ਮਿਲ ਗਿਆ ਜੀ? ਤੁਸੀਂ ਦੇਖ ਰਹੇ ਹੋ Lok Charcha. ਵਿਧਾਨ ਸਭਾ ਪਹੁੰਚੇ ਸੀ ਅੱਜ ਅਸੀਂ ਤੇ ਵੱਖ-ਵੱਖ ਜਿਹੜੇ ਅੱਜ ਵਿਚਾਰ ਸੀ ਜਿਹੜੇ ਵਿਧਾਨ ਸਭਾ ਦੇ ਵਿੱਚ ਬੈਠ ਕੇ ਆਪਾਂ ਨੇ ਸੁਣੇ ਨੇ ਵਿਧਾਇਕ ਸਾਹਿਬਾਨਾਂ ਦੇ, ਮੰਤਰੀ ਸਾਹਿਬਾਨਾਂ ਦੇ, ਆਪੋਜੀਸ਼ਨ ਲੀਡਰਾਂ ਦੇ। ਤਾਂ ਸਾਡੇ ਨਾਲ ਲਹਿਰਾ ਗਾਗਾ ਹਲਕੇ ਤੋਂ ਵਿਧਾਇਕ ਐਡਵੋਕੇਟ ਬਰਿੰਦਰ ਗੋਇਲ ਜੀ ਨੇਗੇ, ਉਹਨਾਂ ਨਾਲ ਗੱਲ ਕਰਦੇ ਹਾਂ ਕੁਝ ਕੁ ਮੁੱਦਿਆਂ ਨੂੰ ਲੈ ਕੇ। ਸੰਖੇਪ ਜਿਹੀ ਇੱਕ ਜਿਹੜੀ ਆਪਾਂ ਗੱਲਬਾਤ ਕਰਨੀ ਹੈਗੀ। ਵਿਧਾਇਕ ਸਾਹਿਬ, ਸਵਾਗਤ ਹੈ ਤੁਹਾਡਾ ਜੀ।
Thank you, ਧੰਨਵਾਦ।
ਤੇ ਮੈਂ ਦੱਸ ਦੇਵਾਂ, ਇੱਕ ਮਾਈਕ ਸਾਡੇ ਕੋਲ ਇੱਕੋ ਹੀ ਹੈ, ਅੱਜ ਅਸੀਂ ਇੱਕੋ ਹੀ ਮਾਈਕ ਨਾਲ ਹਲਕੀ ਫੁਲਕੀ ਗੱਲਬਾਤ ਥੋੜੀ ਫਰੈਂਡਲੀ ਮਾਹੌਲ ਦੇ ਵਿੱਚ ਕਰਾਂਗੇ ਜੀ। ਤੇ ਇੱਕ ਵਿਧਾਇਕ ਸਾਹਿਬ ਇਹ ਸੀਗਾ, ਜਿਸ ਤਰ੍ਹਾਂ ਪਿਛਲੇ ਦਿਨੀਂ ਘੱਗਰ ਦਾ ਜਿਹੜਾ ਮੁੱਦਾ ਸੀਗਾ ਉਹ ਵਿਧਾਨ ਸਭਾ ਦੇ ਵਿੱਚ ਜਾਂ ਬਾਅਦ ਚ ਮੰਨ ਲਓ ਮੰਤਰੀ ਸਾਹਿਬਾਨਾਂ ਨੇ ਇੱਕ ਮੀਟਿੰਗ ਕਰਕੇ ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ, ਲੋਕਾਂ ਨੂੰ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਚਾਂਦੂ ਦੇ ਨੇੜੇ 20 ਏਕੜ ਰਕਬਾ ਮੰਨ ਲਓ ਅਕਵਾਇਰ ਕਰਕੇ ਜਾਂ ਪੰਚਾਇਤੀ ਜ਼ਮੀਨ ਦੇ ਉੱਤੇ ਕੋਈ ਡੈਮ ਵਗੈਰਾ ਜਾਂ ਕੀ ਬਣਾਇਆ ਜਾ ਰਿਹਾ, ਉਹਨੂੰ ਥੋੜਾ ਤਫਸੀਲ ਨਾਲ ਸਮਝਾਓ, ਕਿਉਂਕਿ ਉਹ ਥੋੜਾ ਜਿਹਾ ਅਜੇ, ਕਿਉਂਕਿ ਇੱਕ ਤਾਂ ਰਕਬਾ 20 ਏਕੜ ਬੜਾ ਥੋੜਾ ਹੈਗਾ, ਲੋਕਾਂ ਦੇ ਸਵਾਲ ਸੀਗੇ, ਅਸੀਂ ਵੀ ਜਾਂਦੇ ਰਹਿੰਦੇ ਹਾਂ ਮੂਨਕ ਸਾਈਡ ਏਰੀਆ ਦੇ ਵਿੱਚ, ਕਿਸ ਤਰ੍ਹਾਂ ਦਾ ਪਲਾਨ ਹੈਗਾ ਸਰਕਾਰ ਦਾ ਉਹ?
ਇਹ ਦੇਖੋ, ਚਾਂਦੂ ਪਿੰਡ ਦੇ ਵਿੱਚ 20 ਏਕੜ ਜ਼ਮੀਨ ਬਿਲਕੁਲ ਘੱਗਰ ਦੇ ਨਾਲ ਆ, ਪਿੰਡ ਦੀ ਪੰਚਾਇਤ ਦੀ ਜ਼ਮੀਨ ਆ ਉਹ। ਉੱਥੇ ਉਹਨੂੰ ਕਰੀਬ 30, 35 ਜਾਂ 40 ਫੁੱਟ ਤੱਕ ਡੂੰਘਾਈ ਉਹਦੀ ਕੀਤੀ ਜਾਊਗੀ, ਉਹ ਇੱਕ ਪੌਂਡ ਬਣ ਜਾਏਗਾ। ਤਾਂ ਉਹਦੇ ਨਾਲ ਕਈ ਫਾਇਦੇ ਹੋਣਗੇ। ਪਹਿਲਾਂ ਤਾਂ ਰੀਚਾਰਜ ਦਾ ਜਿਹੜਾ ਇੱਕ ਬਹੁਤ ਵੱਡੀ ਪ੍ਰੋਬਲਮ ਹੋ ਰਹੀ ਹੈ ਕਿ ਜਿਵੇਂ ਬਰਸਾਤ ਦਾ ਪਾਣੀ ਹੈ, ਹੋਰ ਪਾਣੀ, ਉਹ ਰੀਚਾਰਜ ਨਹੀਂ ਹੁੰਦਾ, ਧਰਤੀ ਦੇ ਵਿੱਚ ਨਹੀਂ ਜਾਂਦਾ, ਉਹ ਪਾਣੀ ਵਹਿ ਕੇ ਅੱਗੇ ਚੱਲ ਜਾਂਦਾ। ਇੱਕ ਤਾਂ ਰੀਚਾਰਜ ਦਾ ਹੋ ਜਾਏਗਾ, ਦੂਜਾ ਰੀਚਾਰਜ ਤੋਂ ਬਾਅਦ ਉਹ ਪਾਣੀ ਹੈ ਜਿਹੜਾ ਬਚਿਆ ਸਿੰਚਾਈ ਲਈ ਵਰਤਿਆ ਜਾ ਸਕਦਾ, ਉਹ ਕੰਮ ਆ ਜਾਊਗਾ। ਤੇ ਇਹਦੇ ਵਿੱਚ ਫਿਸ਼ਰੀ ਵਗੈਰਾ ਦਾ ਵੀ ਜੇ ਠੇਕੇ ਤੇ ਵੀ ਦੇਣਾ ਚਾਹਾਂਗੇ ਤਾਂ ਉਹ ਵੀ ਹੋ ਜਾਊਗਾ। ਨਾ ਤਾਂ ਕੋਈ ਪੰਚਾਇਤ ਦੀ ਆਮਦਨ ਘਟੂਗੀ, ਤੇ ਫਾਇਦੇ ਇਹਦੇ ਕਈ ਹੋ ਜਾਣਗੇ। ਜਦੋਂ ਪਾਣੀ ਵੱਡੀ ਮਾਤਰਾ ਦੇ ਵਿੱਚ ਆਉਂਦਾ ਤਾਂ ਹੜ੍ਹਾਂ ਤੋਂ ਵੀ ਬਚਾਅ ਹੋਊਗਾ ਇਸ ਦਾ। ਸੋ ਇਹਦੇ ਕਈ ਫਾਇਦੇ, ਸਰਕਾਰ ਨੇ ਵੱਡਾ ਫੈਸਲਾ ਕੀਤਾ ਹੈ ਤੇ ਹੋਰ ਵੀ ਜਿੱਥੇ ਕੋਈ ਜ਼ਮੀਨ ਅਵੇਲੇਬਲ ਹੋਈ ਤਾਂ ਇਹ ਪਲਾਨ ਉੱਥੇ ਵੀ ਹੈਗੇ ਨੇ, ਪਰ ਫਿਲਹਾਲ ਇਹ ਚਾਂਦੂ ਪਿੰਡ ਦੇ ਵਿੱਚ ਹੈ, ਜਗ੍ਹਾ ਆਇਡੈਂਟੀਫਾਈ ਕਰ ਲਈ ਗਈ ਹੈ ਤੇ ਇਹ ਹੈ ਜਿਹੜਾ ਪ੍ਰੋਜੈਕਟ ਅਸੀਂ ਉੱਥੇ ਬਣਾਵਾਂਗੇ।
ਕਦੋਂ ਕੁ ਇਸ ਪ੍ਰੋਜੈਕਟ ਦੇ ਉੱਪਰ ਜਿਹੜਾ ਕਦੋਂ ਕੁ ਕੰਮ ਚੱਲਣ ਦੀ ਸੰਭਾਵਨਾ ਹੈ ਜੀ?
ਦੇਖੋ, ਇਹਦਾ ਹੁਣ ਸਾਰਾ ਐਸਟੀਮੇਟ ਵਗੈਰਾ ਬਣਨਗੇ, ਸਾਰਾ ਡਿਜ਼ਾਈਨ ਬਣੇਗਾ, ਐਸਟੀਮੇਟ ਬਣੇਗਾ ਤੇ ਕੰਮ ਸ਼ੁਰੂ ਹੋ ਜਾਏਗਾ।
ਵਿਧਾਇਕ ਸਾਹਿਬ, ਇੱਕ ਤੁਸੀਂ ਦੇਖਿਆ ਹੋਊਗਾ ਘੱਗਰ ਦਾ ਏਰੀਆ ਜਿਹੜਾ ਘੱਗਰ ਦਾ ਦਰਿਆ ਕਹੀਏ ਤਾਂ ਪਿਛਲੇ ਲੰਮੇ ਅਰਸੇ ਤੋਂ ਇਹ ਇੱਕ ਸਿਆਸੀਕਰਨ ਜਾਂ ਸਿਆਸਤ ਦਾ ਜਾਂ ਵੋਟਾਂ ਦਾ ਇੱਕ ਜਰੀਆ ਬਣਿਆ ਹੋਇਆ ਹੈਗਾ। ਤੁਸੀਂ ਆਪਣੀ ਸਰਕਾਰ ਦੇ 2-2.5 ਸਾਲ ਦੇ ਕਾਰਜਕਾਲ ਦੇ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਇਸ ਘੱਗਰ ਦੇ ਲਈ ਕੀਤੇ ਨੇ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਵੋਟਾਂ ਦਾ ਜਰੀਆ ਬਣਿਆ ਹੋਇਆ, ਪਰ ਸੀ ਹੈ, ਹੁਣ ਨਹੀਂ ਹੈ। ਪਹਿਲਾਂ ਇਹ ਵੋਟਾਂ ਦਾ ਜਰੀਆ ਬਣਿਆ ਸੀ। 50 ਸਾਲ ਤੱਕ ਇਸ ਗੱਲ ਤੇ ਰਾਜਨੀਤੀ ਹੁੰਦੀ ਰਹੀ ਹੈ। ਔਰ ਮੈਨੂੰ ਯਾਦ ਹੈ ਕਰੀਬ 25 ਕੁ ਸਾਲ ਪਹਿਲਾਂ, 30 ਸਾਲ ਪਹਿਲਾਂ ਕੇਰਾਂ ਉੱਤੇ ਜਦੋਂ ਇਲੈਕਸ਼ਨ ਹੋਣਾ ਤਾਂ ਉੱਥੇ ਵੱਡੀਆਂ ਮਸ਼ੀਨਾਂ ਜਿਹੜੀਆਂ JCB ਆ, ਪੋਕਲੈਨ, ਇਹ ਲਿਆ ਕੇ ਖੜ੍ਹਾ ਦਿੱਤੀਆਂ ਜਾਂਦੀਆਂ ਸੀ, ਕੰਮ ਸ਼ੁਰੂ ਹੋ ਰਿਹਾ ਹੈ। ਸੋ ਇਸ ਤਰ੍ਹਾਂ ਇਸ ਤੇ ਰਾਜਨੀਤੀ ਹੁੰਦੀ ਰਹੀ ਹੈ। ਪਰ ਜਦ ਦੀ ਸਾਡੀ ਸਰਕਾਰ ਬਣੀ ਹੈ, ਅਸੀਂ ਰਾਜਨੀਤੀ ਨਹੀਂ ਕੀਤੀ। ਇਸ ਦੇ ਸਥਾਈ ਹੱਲ ਦੀ ਅਸੀਂ ਉਸੇ ਦਿਨ ਤੋਂ ਸ਼ੁਰੂਆਤ ਕੀਤੀ ਹੈ। ਮੈਂ ਵਿਧਾਨ ਸਭਾ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਜਦੋਂ ਸੈਸ਼ਨ ਸ਼ੁਰੂ ਹੋਇਆ, ਪਹਿਲਾ ਸੈਸ਼ਨ ਸ਼ੁਰੂ ਹੋਇਆ, ਤਾਂ ਮੈਂ ਉਸੇ ਸਮੇਂ ਇਹ ਵਿਧਾਨ ਸਭਾ ਦੇ ਵਿੱਚ ਗੱਲ ਰੱਖੀ ਸੀ ਤੇ ਮੇਰੇ ਹੋਰ ਸਾਥੀ ਐਮਐਲਏ ਜਿਹੜੇ ਹੋਰ ਡਿਸਟ੍ਰਿਕਾਂ ਦੇ ਵਿੱਚੋਂ ਘੱਗਰ ਤੋਂ ਪੀੜਤ ਨੇ, ਉਹਨਾਂ ਨੇ ਵੀ ਗੱਲ ਰੱਖੀ। ਤਾਂ ਮਾਣਯੋਗ ਸਪੀਕਰ ਸਾਹਿਬ ਨੇ ਘੱਗਰ ਦੇ ਦਰਿਆ ਦੇ ਉੱਪਰ ਤੇ ਇੱਕ ਬੁੱਢੇ ਨਾਲੇ ਤੇ ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਬਣਾਈ, ਜਿਹਦੇ ਵਿੱਚ ਅਸੀਂ 13 ਐਮਐਲਏ ਹਾਂ। ਤੇ ਉਸ ਕਮੇਟੀ ਦੀਆਂ ਹਫ਼ਤੇ ਬਾਅਦ, 10 ਦਿਨਾਂ ਬਾਅਦ ਮੀਟਿੰਗਾਂ ਹੋਈਆਂ ਤੇ ਘੱਗਰ ਦੇ ਹੱਲ ਲਈ ਅਸੀਂ ਹਰ ਸੰਭਵ ਯਤਨ ਕੀਤੇ। ਅਸੀਂ ਪੋਲਿਊਸ਼ਨ ਬੋਰਡ ਦੇ ਅਧਿਕਾਰੀ ਬੁਲਾਏ ਕਿ ਜੋ ਇਹਦੇ ਚ ਪੋਲਿਊਟਡ ਵਾਟਰ ਜਾਂਦਾ, ਕਾਲਾ ਪਾਣੀ ਜਾਂਦਾ ਸੀ, ਉਹਦਾ ਵੀ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਤੇ ਸਾਰੀ ਜਿਹੜੀ ਕਮੇਟੀ ਸੀ ਉਹ ਮੈਂ ਖਨੌਰੀ ਉਹਨਾਂ ਨੂੰ ਲੈ ਕੇ ਗਿਆ, ਸਾਰਾ ਉਹਨਾਂ ਨੇ ਵਿਜ਼ਿਟ ਕੀਤਾ। ਲੋਕਾਂ 'ਚ ਇੱਕ ਵਿਸ਼ਵਾਸ ਪੈਦਾ ਹੋਇਆ ਕਿ ਇਸ ਤਰ੍ਹਾਂ ਵਿਧਾਨ ਸਭਾ ਦੀ ਕਮੇਟੀ ਜਦੋਂ ਇੱਥੇ ਆ ਰਹੀ ਹੈ ਤਾਂ ਹੱਲ ਕਰੂਗੀ। ਸੋ ਮੈਂ ਕਹਿ ਸਕਦਾ ਵੀ ਉਸ ਕਮੇਟੀ ਦੇ ਯਤਨਾਂ ਸਦਕਾ ਅਸੀਂ ਜਦੋਂ ਹਰ ਗੱਲ ਤੇ ਚਰਚਾ ਕੀਤੀ, ਹੁਣ ਖਨੌਰੀ ਤੋਂ ਮਕਰੌੜ ਸਾਹਿਬ ਤੱਕ ਤਾਂ ਚੈਨਲਾਈਜ਼ ਕਰਤਾ ਸੀ, ਦੋਵੇਂ ਪਾਸੇ ਤੋਂ ਇੱਕ ਕਿੱਲਾ ਜ਼ਮੀਨ ਲੈ ਕੇ ਇਹਨੂੰ 598 ਫੁੱਟ ਚੌੜਾ ਕਰਤਾ ਸੀ।
ਜੋ ਪਾਣੀ 198 ਫੁੱਟ ਚੌੜੀ ਘੱਗਰ ਦੀ ਚੌੜਾਈ ਆ, ਤੇ ਜਦੋਂ 598 ਵਿੱਚ ਖਿੱਲਰ ਕੇ ਜਾਂਦਾ ਸੀ, ਟੁੱਟਣ ਦਾ ਖਤਰਾ ਘੱਟ ਰਹਿੰਦਾ ਸੀ। ਪਰ ਮਕਰੋੜ ਸਾਹਿਬ ਤੋਂ ਕੜੈਲ ਤੱਕ ਇਹ 198 ਫੁੱਟ ਚੌੜਾ। ਹੁਣ 598 ਫੁੱਟ ਦਾ ਪਾਣੀ 198 ਫੁੱਟ 'ਚ ਤੇ ਸਮਾ ਨਹੀਂ ਸਕਦਾ। ਇੰਟਰ ਸਟੇਟ ਰਿਵਰ ਕਰਕੇ ਹਰਿਆਣਾ ਗਵਰਨਮੈਂਟ ਇਹਦੀ ਇਜਾਜ਼ਤ ਨਹੀਂ ਦਿੰਦੀ। ਕੜੈਲ ਤੋਂ ਅੱਗੇ ਜਾਂ ਹਰਿਆਣਾ ਸ਼ੁਰੂ ਹੋ ਜਾਂਦਾ। ਸੋ ਫਿਰ ਅਸੀਂ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਇਹਦਾ ਹੱਲ ਕੀ ਕੀਤਾ ਜਾਵੇ। ਤਾਂ ਜੋ ਅਸੀਂ ਇਹੀ ਨਤੀਜੇ ਤੇ ਪਹੁੰਚੇ ਕਿ ਜੋ ਏਰੀਆ ਸਾਡਾ ਹੈ, ਅਸੀਂ ਉੱਥੇ ਇਹਨਾਂ ਦੇ ਕੰਢਿਆਂ ਨੂੰ ਮਜ਼ਬੂਤ ਕਰੀਏ। ਤਾਂ ਅਸੀਂ 18 ਕਿਲੋਮੀਟਰ ਏਰੀਆ ਇਹ ਮਕਰੋੜ ਤੋਂ ਕੜੈਲ ਤੱਕ ਦਾ ਰਿਕਾਰਡ ਸਮੇਂ ਦੇ ਵਿੱਚ 18/6 ਨੂੰ ਉੱਥੇ ਮੁੱਖ ਮੰਤਰੀ ਸਾਹਿਬ ਗਏ ਆ ਮਕਰੋੜ, ਉਹਨਾਂ ਜਾ ਕੇ ਕੰਮ ਸ਼ੁਰੂ ਕਰਾਇਆ ਤੇ 15/8 ਨੂੰ ਅਸੀਂ ਕੰਪਲੀਟ ਕਰ ਲਿਆ ਸੀ। ਇਹ ਜਿਹੜਾ 18 ਕਿਲੋਮੀਟਰ ਏਰੀਆ ਦਾ ਬੰਨ੍ਹ ਦੋਵੇਂ ਪਾਸੇ 15 ਫੁੱਟ ਚੌੜਾ ਸੀ ਉੱਥੇ ਬੰਨ੍ਹ। ਹੁਣ ਟਰੈਕਟਰ ਵੀ ਚੱਲਦੇ ਨੇ ਉੱਤੇ, ਟਰਾਲੀਆਂ, ਸਭ ਕੁਝ ਚੱਲਦਾ ਉਸ ਤੇ। ਤੇ ਪਾਣੀ ਵੀ ਆ ਗਿਆ ਸੀ, ਪਿਛਲੇ ਦਿਨੀਂ 744 ਫੁੱਟ ਤੇ ਘੱਗਰ ਪਹੁੰਚ ਗਿਆ ਸੀ। ਪਰ ਦੇਖੋ, ਲੋਕ ਨਿਸ਼ਚਿੰਤ ਸੀ ਕਿਉਂਕਿ ਬੰਨ੍ਹ ਐਡੇ ਮਜ਼ਬੂਤ ਹੋ ਗਏ, 15-15 ਫੁੱਟ ਚੌੜੇ ਬੰਨ੍ਹ ਬੜੇ ਮਜ਼ਬੂਤ ਹੁੰਦੇ ਆ, ਤੇ ਲੋਕਾਂ ਨੂੰ ਕੋਈ ਚਿੰਤਾ ਨਹੀਂ ਸੀ। ਵੈਸੇ ਦੇਖੋ, ਬਾਕੀ ਤਾਂ ਕੁਦਰਤ ਤੇ ਡਿਪੈਂਡ ਕਰਦਾ ਹੈ, ਸਭ ਤੋਂ ਵੱਡੀ ਤਾਂ ਕੁਦਰਤ ਹੈ।
ਤੁਸੀਂ ਕਹਿ ਰਹੇ ਹੋਗੇ ਜਦੋਂ ਮੁੱਖ ਮੰਤਰੀ ਸਾਹਿਬ ਗਏ ਨੇ ਵੀ ਅਸੀਂ ਜਿਹੜੇ ਬੰਨ੍ਹ ਨੇ ਪੂਰੇ ਮਜ਼ਬੂਤ ਕਰਤੇ ਤੇ ਵੱਡੀ ਪੱਧਰ ਤੇ ਜਿਹੜਾ ਕੰਮ ਹੋਇਆ ਤੇ ਰਿਕਾਰਡ ਸਮੇਂ ਦੇ ਵਿੱਚ ਹੋਇਆ। ਪਰ ਤੁਸੀਂ ਦੇਖਿਆ ਹੋਊਗਾ, ਸੋਸ਼ਲ ਮੀਡੀਆ ਨੂੰ ਵਾਚ ਕਰਦੇ ਹੋਗੇ, ਟਰੋਲ ਬੜਾ ਹੋਇਆ ਸੀ ਉਦੋਂ ਵੀ ਸਿਰਫ ਸੀਐਮ ਸਾਹਿਬ ਜਾਂ ਵਿਧਾਇਕ ਸਾਹਿਬ ਇੱਕ ਵਾਰੀ ਫੋਟੋਆਂ ਕਰਾ ਗਏ ਤਾਂ ਉਸ ਤੋਂ ਬਾਅਦ ਪੋਕਲੈਂਡ ਮਸ਼ੀਨਾਂ ਚਲੀਆਂ ਗਈਆਂ। ਇਹ ਕਿਵੇਂ ਸੰਭਵ ਹੋਇਆ ਫਿਰ ਵੀ ਨਾਲੇ ਕੰਮ ਹੋ ਗਿਆ ਤੇ ਨਾਲੇ ਮਸ਼ੀਨਾਂ ਵਾਪਸ ਚਲੀਆਂ ਗਈਆਂ?
ਦੇਖੋ, ਇਹ ਤਾਂ ਉਹੀ ਲੋਕ ਜਾਣਦੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੁਝ ਕੀਤਾ ਸੀ। ਪਰ ਮੈਨੂੰ ਇਹ ਦੱਸੋ, ਜੇ ਅਸੀਂ ਕੰਮ ਨਾ ਕਰਨਾ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਜਾਣ ਦੀ ਕੀ ਲੋੜ ਸੀ? ਕਦੇ ਅੱਜ ਤੱਕ ਦਾ ਇਤਿਹਾਸ ਹੈ, ਇੱਥੇ ਬੜੇ ਵਾਰੀ ਹੜ੍ਹ ਆਏ ਨੇ, ਬੜੇ ਨੁਕਸਾਨ ਹੋਏ ਨੇ, ਕਦੇ ਕੋਈ ਮੁੱਖ ਮੰਤਰੀ ਪਹਿਲਾਂ ਗਿਆ ਹੋਵੇ? ਜਦੋਂ ਹੜ੍ਹ ਆ ਜਾਂਦੇ ਨੇ, ਬਰਬਾਦੀ ਹੋ ਜਾਂਦੀ, ਉਦੋਂ ਹਵਾਈ ਸਰਵੇਖਣ ਕਰਨ ਜਾਂਦੇ ਸੀ, ਗੇੜੇ ਮਾਰਨ ਜਾਂਦੇ ਸੀ। ਤਾਂ ਜਦੋਂ ਪਹਿਲਾਂ ਗਏ ਨੇ, ਕੁਝ ਲੈ ਕੇ ਹੀ ਗਏ ਥੇ। ਉਹ ਕੀ ਹੋਇਆ ਸੀ? ਹੁਣ ਦੇਖੋ, ਜੇ ਵੱਡੀ ਮਸ਼ੀਨਰੀ ਉੱਥੇ ਲੱਗੀ ਤਾਂ ਉਸ ਸਮੇਂ ਪੋਕਲੈਨ ਸੀ ਜਿਹੜੀ 80 ਉਹਦੀ ਕੋਈ ਪਾਵਰ ਹੁੰਦੀ ਹੈ ਜਾਂ ਜੋ ਵੀ ਹੈ, ਉਹ ਲੱਗੀ ਹੋਈ ਸੀ ਉੱਥੇ। ਪਰ ਉਹ ਦਰਿਆ ਦੀ ਡੂੰਘਾਈ ਹੈ ਜਿਹੜੀ ਜ਼ਿਆਦੇ ਹੈ, ਉਹ ਕੰਮ ਨਹੀਂ ਕਰਦੀ ਸੀ, ਉਹ ਤੇ 180 ਦੀ ਲੱਗਣੀ ਸੀ। ਪਰ ਹੋਇਆ ਕੀ, ਅਨਫੋਰਚੂਨੇਟਲੀ ਸੀਐਮ ਸਾਹਿਬ ਗਏ ਆ, ਅਸੀਂ ਗਏ ਆ, ਉਹ ਜਦੋਂ ਮਸ਼ੀਨ ਕੰਮ ਨਹੀਂ ਕਰ ਰਹੀ ਸੀ, ਉਹਨਾਂ ਟਰੱਕ ਤੇ ਲੱਦ ਲਈ। ਉਹ ਬਸ ਉਸ ਗੱਲ ਦਾ ਹਾ ਹੁੱਲਾ ਖੜ੍ਹਾ ਕਰਤਾ। ਹੁਣ ਜਿਹੜੀ ਮਸ਼ੀਨ ਦਾ ਹਜ਼ਾਰਾਂ ਰੁਪਈਆ ਰੋਜ਼ ਦਾ ਕਿਰਾਇਆ ਹੈ, ਕੰਮ ਉਹ ਕਰ ਨਹੀਂ ਰਹੀ, ਤਾਂ then ਉਹਨੂੰ ਉੱਥੋਂ ਬਦਲਣਾ ਹੀ ਹੈ। ਸੋ ਇਸ ਕਰਕੇ ਉਹੀ ਉਸ ਚੀਜ਼ ਦਾ ਰੌਲਾ ਪਾਇਆ ਗਿਆ। ਮੈਂ ਸਮਝਦਾ ਇਹ ਵਧੀਆ ਗੱਲ ਨਹੀਂ ਸੀ। ਨਾਲੇ ਹੁਣ ਤਾਂ ਫਿਰ ਦੇਖੋ ਗੱਲ ਹੀ ਮੁੱਕ ਗਈ। ਜੇ ਅਸੀਂ ਨਹੀਂ ਕਰਨਾ ਤਾਂ ਕਰਤਾ।
ਸੋ ਇਸ ਕਰਕੇ ਤਾਂ ਹੁਣ ਉਹਨਾਂ ਲੋਕਾਂ ਨੂੰ ਉਸ ਸਮੇਂ ਚਾਹੀਦਾ, ਦੇਖੋ, ਪੇਸ਼ੈਂਸ ਤੇ ਕੰਮ ਲੈਣਾ ਚਾਹੀਦਾ। ਮੈਂ ਇਹ ਬਿਲਕੁਲ ਦਾਅਵੇ ਨਾਲ ਗੱਲ ਕਹਿ ਸਕਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਪਿਛਲੇ 50 ਸਾਲ 'ਚ ਘੱਗਰ ਤੇ ਉਹ ਕੰਮ ਨਹੀਂ ਹੋਏ ਜਿਹੜੇ ਆ ਪਿਛਲੇ 2 ਸਾਲਾਂ ਦੇ ਵਿੱਚ ਹੋਏ। ਅਰੇ ਲੋਕ ਦੱਸਦੇ ਨੇ, ਤੁਸੀਂ ਕਿਸੇ ਨੂੰ ਜਾ ਕੇ ਪੁੱਛ ਲਓ, ਉੱਥੇ ਹਲਕੇ ਦੇ ਵਿੱਚ ਹਰ ਇੱਕ ਬੰਦਾ ਸੰਤੁਸ਼ਟ। ਅਸੀਂ ਲੋਕਾਂ ਦੇ ਮੁਤਾਬਕ ਕੰਮ ਕੀਤਾ, ਲੋਕਾਂ ਨੇ ਖੜੇ ਹੋ ਕੇ ਨੇੜੇ ਆਪ ਕੰਮ ਕਰਵਾਇਆ। ਕਿਸੇ ਦੇ ਬੰਨ 'ਚ ਕਿਤੇ ਦਿੱਕਤ ਸੀ, ਉਹ ਅਸੀਂ ਸਹੀ ਕੀਤੀ ਹੈ। ਸੋ ਅਸੀਂ ਬੜੇ ਤਰੀਕੇ ਨਾਲ ਸਹੀ ਕੰਮ ਕੀਤਾ ਤੇ ਲੋਕ ਖੁਸ਼ ਹੈ।
ਵਿਧਾਇਕ ਸਾਹਿਬ, ਤੁਸੀਂ ਜਦੋਂ ਵੀ ਤੁਹਾਨੂੰ ਬੋਲਦੇ ਦੇਖਦੇ ਆਂਗੇ ਵਿਧਾਨ ਸਭਾ ਦੇ ਵਿੱਚ, ਤੁਸੀਂ ਅਕਸਰ ਜਿਹੜਾ ਘੱਗਰ ਦਾ ਮਸਲਾ ਹੈਗਾ ਉਹ ਚੁੱਕਦੇ ਰਹੇ ਹੋਗੇ, ਪੁਰਾਣੇ ਸੈਸ਼ਨਾਂ ਦੇ ਵਿੱਚ ਵੀ ਤੇ ਬੀਤੇ ਦਿਨ ਵੀ ਤੁਸੀਂ ਚੁੱਕਿਆ। ਅਸੀਂ ਕੀ ਸਮਝਣਾ ਚਾਹੁੰਦੇ ਹਾਂ, ਲੋਕ ਦੇਖਦੇ ਨੇ ਕਈ ਵਾਰੀ, ਕਿਉਂਕਿ ਜਿਹੜਾ ਘੱਗਰ ਦਾ ਲੈਵਲ ਆ ਬੜਾ ਨੀਵਾਂ ਹੈਗਾ, ਉਹ ਬੜਾ ਡੂੰਘਾਈ ਵਾਲਾ ਲੈਵਲ ਹੈ ਘੱਗਰ ਦਾ, ਤਾਂ ਕਿ ਉਹਦੇ ਵਿੱਚ ਪੂਰਾ ਸਾਲ ਜਿਹੜਾ ਪਾਣੀ ਆ, ਪੋਲਿਊਟਡ ਪਾਣੀ, ਦੂਸ਼ਿਤ ਪਾਣੀ ਚੱਲਦਾ ਹੈਗਾ। ਜਿਵੇਂ ਅੱਜ ਕੱਲ੍ਹ ਬੁੱਢੇ ਦਰਿਆ ਦੀ ਗੱਲ ਚੱਲ ਰਹੀ ਹੈ, ਕੀ ਇਹ ਹੈ ਵੀ ਉਹ ਕਿਉਂਕਿ ਰੀਚਾਰਜ ਵੀ ਹੁੰਦਾ ਹੋਊਗਾ, ਕਿਉਂਕਿ ਉਹਦਾ ਵਾਟਰ ਲੈਵਲ ਬੜਾ ਨੀਵਾਂ ਚੱਲਦਾ। ਤੁਸੀਂ ਕਦੇ ਇਸ ਤੇ ਵੀ ਕੋਈ ਕਮੇਟੀ ਜਾਂ ਇਹ ਕੋਈ ਤੁਹਾਡੇ ਧਿਆਨ 'ਚ ਹੈ ਵੀ ਜਿਹੜਾ ਉਹਦੇ ਵਿੱਚ ਗੰਦਾ ਪਾਣੀ ਸਾਰਾ ਸਾਲ ਚੱਲਦਾ, ਕਿਉਂਕਿ ਹੜ੍ਹ ਦਾ ਪਾਣੀ ਤਾਂ ਇੱਕ ਮਹੀਨਾ ਆਉਂਦਾ ਤੇ ਪੂਰਾ ਸਾਲ ਉਹਦੇ ਵਿੱਚ ਗੰਦਾ ਪਾਣੀ ਚੱਲਦਾ ਹੈ, ਉਹ ਕੋਈ ਤੁਹਾਡੇ ਧਿਆਨ 'ਚ ਹੈ ਜੀ?
ਬਿਲਕੁਲ, ਮੈਂ ਇਹਦੇ ਬਾਰੇ ਗੱਲ ਰੱਖੀ ਤੀ ਵੀ ਜੋ ਪਾਣੀ ਉਹਦੇ 'ਚ ਜਾਂਦਾ ਤੇ ਜਿਹੜੇ ਬਿਲਕੁਲ ਕਿਨਾਰਿਆਂ ਤੇ ਲੋਕ ਰਹਿ ਰਹੇ ਨੇ, ਉਹ ਕਿਸ ਤਰ੍ਹਾਂ ਜੀ ਰਹੇ ਨੇ, ਉਹਨਾਂ ਨੂੰ ਪਤਾ। ਜੇ ਹਵਾਵਾਂ ਉੱਧਰ ਦੀ ਚੱਲਦੀਆਂ ਨੇ, ਜਿਵੇਂ ਸਾਡਾ ਮੰਡਵੀ ਪਿੰਡ ਹੈ, ਬਿਲਕੁਲ ਉੱਪਰ ਵਸਿਆ ਹੋਇਆ, ਤੇ ਜਦੋਂ ਹਵਾ ਉੱਧਰ ਨੂੰ ਚੱਲਦੀ ਹੈ, ਚਾਂਦੂ ਪਿੰਡ ਹੈ, ਤਾਂ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ। ਇਹ ਪੋਲਿਊਟਡ ਵਾਟਰ ਜਿਹੜਾ ਹੈ, ਮੇਰੇ ਲਈ ਸਾਰਾ ਇਸ ਦਾ ਰਿਕਾਰਡ ਹੈ ਕਿ ਕਿੰਨੇ ਪਿੰਡਾਂ ਦਾ ਪਾਣੀ ਇਹ 'ਚ ਪੈ ਰਿਹਾ, ਕਿੰਨਾ ਟਰੀਟਡ ਪੈ ਰਿਹਾ, ਕਿੰਨਾ ਅਨਟਰੀਟਡ ਪੈ ਰਿਹਾ। ਉੱਥੇ ਜਿਹੜੇ ਪਲਾਂਟ ਨੇ, ਇਹ ਐਸਟੀਪੀ ਪਲਾਂਟ ਲੱਗਦੇ ਆ ਕਿ ਸਾਫ਼ ਕਰਕੇ ਪਾਇਆ ਜਾਵੇ, ਨਹੀਂ ਪਾਇਆ ਜਾ ਰਿਹਾ। ਤੇ ਜ਼ਿਆਦਾਤਰ ਇਹ ਚੰਡੀਗੜ੍ਹ ਦਾ, ਹਰਿਆਣੇ ਦਾ, ਇਹ ਸਾਰਾ ਪਾਣੀ ਜਿਹੜਾ ਡਰੇਨਾਂ ਦੇ ਰਾਹੀਂ ਇਹਦੇ 'ਚ ਪੈਂਦਾ। ਤੇ ਅਸੀਂ ਪਿੱਛੇ ਜਦੋਂ ਕਮੇਟੀ ਸਾਡੀ ਗਈ ਸੀ ਮੰਡਵੀ ਪਿੰਡ ਦੇ ਵਿੱਚ, ਉੱਥੇ ਇਕੱਠੇ ਹੋਏ ਸੀ ਅਸੀਂ, ਤਾਂ ਮੰਡਵੀ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਜਿਹੜਾ ਪੁਲ ਹੈ, ਪੁਲ ਦੇ ਨੀਚੇ ਮਰੇ ਡੰਗਰ ਫਸ ਜਾਂਦੇ ਆ ਤੇ ਉੱਥੇ ਬਦਬੂ ਬੜੀ ਆਉਂਦੀ ਹੈ। ਸੋ ਅਸੀਂ ਨਾਲ ਦੀ ਨਾਲ 35 ਲੱਖ ਰੁਪਈਆ ਲਾ ਕੇ ਉਹ ਸਾਰਾ ਪਲੇਨ ਕਰਾਇਆ, ਹੁਣ ਉੱਥੇ ਕੋਈ ਡੰਗਰ ਵਗੈਰਾ ਨਹੀਂ ਫਸਦੇ। ਇਹ ਠੀਕ ਹੈ, ਬਹੁਤ ਵਧੀਆ, ਪਰ ਅਸੀਂ ਸਮੇਂ-ਸਮੇਂ ਤੇ ਪੋਲਿਊਸ਼ਨ ਬੋਰਡ ਦੇ ਸਾਰੇ ਅਧਿਕਾਰੀਆਂ ਨੂੰ ਬੁਲਾ ਕੇ ਉਹਨੂੰ ਚੈੱਕ ਵੀ ਕਰਾਉਂਦੇ ਰਹੇ ਹਾਂ। ਉਹ ਜੋ ਇਹਨਾਂ ਦਾ ਸਿਸਟਮ ਹੁੰਦਾ ਕਿ ਪਾਣੀ ਦੀ ਕਿਸ ਤਰ੍ਹਾਂ ਦਾ ਪੋਲਿਊਟਡ ਹੈ, ਕਿੰਨਾ ਹੈ, ਕੀ ਹੈ, ਉਹ ਸਾਰਾ ਅਸੀਂ ਚੈੱਕ ਕਰਾਉਂਦੇ ਰਹਿੰਦੇ ਹਾਂ। ਤੇ ਸਾਡੀ ਕੋਸ਼ਿਸ਼ ਪੂਰੀ ਹੈ ਵੀ ਪੋਲਿਊਟਡ ਵਾਟਰ ਇਹਦੇ ਵਿੱਚ ਨਾ ਪਵੇ।
ਪਿਛਲੇ ਸਾਲ ਜਿੰਨਾ ਵੀ ਨੁਕਸਾਨ ਹੋਇਆ, ਕਾਫੀ ਫਸਲਾਂ ਦਾ ਨੁਕਸਾਨ ਹੋਇਆ। ਅਖੀਰ ਦੇ ਵਿੱਚ ਮੈਂ ਇਹ ਪੁੱਛਣਾ ਚਾਹੂੰ ਵੀ ਕੀ ਉਹ ਸਾਰੀਆਂ ਫਸਲਾਂ ਦਾ ਜੋ ਵੀ ਸਰਕਾਰ ਵੱਲੋਂ ਨਿਰਧਾਰਤ ਕੀਤਾ ਗਿਆ ਸੀ, ਉਹ ਮੁਆਵਜ਼ਾ ਕਿਸਾਨਾਂ ਨੂੰ ਮਿਲ ਗਿਆ ਜੀ?
23 ਕਰੋੜ ਰੁਪਏ ਦੇ ਲਵੇ ਅਸੀਂ ਮੁਆਵਜ਼ਾ ਲੋਕਾਂ ਨੂੰ ਦਿੱਤਾ ਹੈ। ਕਿਤੇ ਕੋਈ ਕਮੀ, ਜਿਵੇਂ ਪਿੱਛੇ ਬੰਗਾ ਪਿੰਡ ਦੇ ਲੋਕਾਂ ਨੇ ਕਿਹਾ ਸੀ, ਉਹਦੇ ਵਿੱਚ ਦੇਖੋ ਕਿਤੇ ਨਾ ਕਿਤੇ ਕੋਈ ਗਲਤੀ ਰਹੀ ਹੈ।
ਕਿਸੇ ਦਾ ਕੋਈ ਐਂਟਰੀ ਨਹੀਂ ਹੋਈ ਜਾਂ ਕਿਤੇ ਕਿਸੇ ਦੀ ਅਣਗਹਿਲੀ ਹੋ ਗਈ, ਉਹ ਕੁਝ ਕੇਸ ਹੈਗੇ ਤੇ ਉਹ ਅਸੀਂ ਇੱਕ ਦੋ ਪਿੰਡਾਂ ਦੇ ਹੈ ਨੇ, ਉਹ ਵੀ ਹੱਲ ਕਰ ਰਹੇ ਹਾਂ। ਆਲਮੋਸਟ ਕਰੀਬ 97% ਮੈਂ ਕਹਿ ਸਕਦਾ, 98% ਵੀ ਕਹਿ ਸਕਦਾ, ਸਾਰਿਆਂ ਨੂੰ ਮੁਆਵਜ਼ਾ ਮਿਲ ਗਿਆ। ਜੋ ਵੀ ਮੁਆਵਜ਼ਾ ਸਰਕਾਰ ਨੇ, ਦੇਖੋ ਇਹ ਸੈਂਟਰ ਗਵਰਨਮੈਂਟ ਦੇ ਨਾਰਮਸ ਹੁੰਦੇ ਨੇ, ਅਸੀਂ ਉਹਦੇ ਮੁਤਾਬਕ ਮੁਆਵਜ਼ਾ ਦੇਣਾ ਹੁੰਦਾ, ਉਹ ਸਾਰਾ ਮੁਆਵਜ਼ਾ ਅਸੀਂ ਦਿੱਤਾ ਹੈ।
ਸੋ ਅਖੀਰ ਦੇ ਵਿੱਚ ਜਿਹੜਾ ਹੁਣ ਆਪਾਂ ਚਾਂਦੂ ਵਿਖੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹ ਪ੍ਰੋਜੈਕਟ ਲੱਗ ਰਿਹਾ ਹੈ, ਤੁਹਾਨੂੰ ਪੂਰੀ ਉਮੀਦ ਹੈ ਵੀ ਉਹਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਜਿਹੜਾ ਜਦੋਂ ਬਰਸਾਤਾਂ ਹੁੰਦੀਆਂ ਨੇ ਵੀ ਫਲੱਡ ਨੂੰ ਕਾਫੀ ਰਾਹਤ ਮਿਲੂਗੀ?
ਦੇਖੋ, ਨੇਚਰਲੀ ਜਦੋਂ 20 ਕਿੱਲੇ, 20 ਕਿੱਲਿਆਂ ਦੀ 4000 ਫੁੱਟ ਦੇ ਕਰੀਬ ਲੰਬਾਈ ਹੋ ਗਈ, ਚੌੜਾਈ ਹੋ ਗਈ, ਇੰਨਾ ਪਾਣੀ ਉਹਦੇ ਚ ਸਟੋਰ ਕੀਤਾ ਜਾਊਗਾ, ਉਹ ਹੜ੍ਹਾਂ ਤੋਂ ਵੀ ਬਚਾਊਗਾ, ਅੱਗੇ ਕੰਮ ਵੀ ਆਊਗਾ, ਧਰਤੀ 'ਚ ਵੀ ਸਮਾਊਗਾ, ਸਿੰਚਾਈ ਦੇ ਕੰਮ ਵੀ ਆਊਗਾ, ਤਾਂ ਨੇਚਰਲੀ ਬੜਾ ਫਾਇਦਾ ਹੋਣਾ।
ਇੱਕ ਤੁਹਾਨੂੰ ਕੀ ਲੱਗਦਾ, ਜਿਵੇਂ ਹਰਿਆਣਾ ਸਰਕਾਰ ਦਾ ਅਸੀਂ ਸ਼ੁਰੂ ਤੋਂ ਸੁਣਦੇ ਹਾਂ, ਅਕਾਲੀ ਗਵਰਨਮੈਂਟ ਵੇਲੇ ਵੀ, ਕਾਂਗਰਸ ਗਵਰਨਮੈਂਟ ਵੇਲੇ ਵੀ, ਵੀ ਉਹ ਜਿਹੜੀ ਸਰਕਾਰ ਆ, ਹਰਿਆਣਾ ਸਰਕਾਰ ਜਾਂ ਵੀ ਕਿਉਂ ਨਹੀਂ ਉਹ ਜਿਹੜਾ ਅਕਵਾਇਰ ਕਰਨ ਦੇ ਰਹੀ ਜ਼ਮੀਨ, ਕਿਉਂਕਿ ਫਸਲਾਂ ਤਾਂ ਹਰਿਆਣੇ ਦੀਆਂ ਵੀ ਮਰਦੀਆਂ ਨੇ ਕਾਫੀ।
ਦੇਖੋ, ਉਹਨਾਂ ਨੇ ਮੈਂ ਸਮਝਦਾ ਗੱਡੇ ਨਾਲ ਕੱਟਾ ਬੰਨ੍ਹਿਆ ਹੋਇਆ, ਜਿਵੇਂ ਪੰਜਾਬੀ 'ਚ ਕਹਾਵਤ ਹੈ ਇੱਕ, ਉਹ ਇਸ ਗੱਲ ਨੂੰ SYL ਨਾਲ ਜੋੜ ਦਿੰਦੇ ਆ, ਜਦ ਕਿ ਨੁਕਸਾਨ ਕਿਸੇ ਦਾ ਵੀ ਹੋਵੇ, ਹਰਿਆਣੇ ਦਾ ਹੋਵੇ, ਪੰਜਾਬ ਦਾ ਹੋਵੇ, ਇਹ ਦੇਸ਼ ਦਾ ਨੁਕਸਾਨ ਹੈ। ਦੇਸ਼ ਤਾਂ ਸਾਡਾ ਇੱਕ ਹੈ ਨਾ। ਸੋ ਅਸੀਂ ਇਹ ਪ੍ਰਪੋਜ਼ਲ ਰੱਖੀ ਥੀ ਵੀ ਮਕਰੌੜ ਤੋਂ ਕੜੈਲ ਤੱਕ ਚੈਨਲਾਈਜ਼ ਕਰਕੇ ਅੱਗੇ ਲੈ ਜਾਈਏ, ਅੱਗੇ ਹਰਿਆਣਾ ਗਵਰਨਮੈਂਟ ਇਹਨੂੰ ਚੈਨਲਾਈਜ਼ ਕਰ ਲੇ, ਨਾਲੇ ਤਾਂ ਪਾਣੀ ਉਹਨਾਂ ਦੇ ਕੰਮ ਆ ਜਾਏਗਾ, ਅੱਗੇ ਜਾ ਕੇ ਫੇਰ ਪੰਜਾਬ 'ਚ ਐਂਟਰ ਕਰ ਜਾਂਦਾ ਇਹ ਸਰਦੂਲਗੜ੍ਹ ਮਾਨਸਾ ਕੋਲੇ, ਅੱਗੇ ਫੇਰ ਅਸੀਂ ਸਾਂਭ ਲਾਂਗੇ ਇਸ ਨੂੰ। ਸੋ ਇਹ ਪਤਾ ਨਹੀਂ ਕਿਉਂ ਉਹਨਾਂ ਦਾ ਇਹ ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ, ਪਿਛਲੇ 25 ਸਾਲਾਂ ਤੋਂ ਕੇਸ ਚੱਲ ਰਿਹਾ। ਉਹ ਤੇ ਮੂਨਕ ਦੇ ਲੋਕਾਂ ਨੇ ਕੀਤਾ ਹੋਇਆ, ਅਸੀਂ ਉਹ ਵੀ ਉਸ ਨੂੰ ਸਾਰੇ ਕੇਸ ਦੀ ਪੈਰਵੀ ਕਰ ਰਹੇ ਹਾਂ। ਪਰ ਮੈਂ ਸਮਝਦਾ ਵੀ ਮਿਲ ਬੈਠ ਕੇ ਉਹਨਾਂ ਨੇ, ਸੁਪਰੀਮ ਕੋਰਟ ਨੇ ਹਦਾਇਤ ਵੀ ਦਿੱਤੀ ਹੋਈ ਹੈ ਵੀ 3 ਮਹੀਨਿਆਂ 'ਚ ਪੰਜਾਬ ਤੇ ਹਰਿਆਣਾ ਦੇ ਪ੍ਰਿੰਸੀਪਲ ਸੈਕਟਰੀ, ਚੀਫ ਸੈਕਟਰੀ ਇਹਦੀ ਮਿਲ ਕੇ ਮੀਟਿੰਗ ਕਰਿਆ ਕਰਨਗੇ, they will submit the report to the Supreme Court। ਤੇ ਉਹ ਵੀ ਸਾਰਾ ਕੁਝ ਹੋਇਆ ਹੋਇਆ ਹੈ। ਪਰ ਉਹ ਪਤਾ ਨਹੀਂ ਕਿਉਂ, ਹੁਣ ਦੇਖੋ ਇਹ ਕੀ ਉਹਨਾਂ ਦਾ ਰਵੱਈਆ ਹੈ, ਕੁਝ ਨਹੀਂ ਸਮਝ ਆਉਂਦਾ।
ਸੋ ਧੰਨਵਾਦ ਜੀ। ਸੋ ਇਹ ਸਨ ਆਪਣੇ ਐਡਵੋਕੇਟ ਬਰਿੰਦਰ ਗੋਇਲ ਜੀ, ਵਿਧਾਇਕ ਲਹਿਰਾ ਗਾਗਾ ਤੋਂ। ਤਫਸੀਲ ਦੇ ਨਾਲ ਇਹਨਾਂ ਨਾਲ ਘੱਗਰ ਦੀ ਖਾਸ ਕਰਕੇ, ਕਿਉਂਕਿ ਹੁਣ ਫਿਰ ਬਰਸਾਤਾਂ ਦਾ ਜਿਹੜਾ ਟਾਈਮ ਹੈਗਾ ਉਹ ਆ ਗਿਆ। ਅਸੀਂ ਕਾਫੀ ਏਰੀਆ ਸਾਰਾ ਦਿਨ ਕਵਰ ਕਰਦੇ ਆਂਗੇ, ਪਿਛਲੇ ਹੜ੍ਹਾਂ ਦੇ ਦੌਰਾਨ ਵੀ ਕਵਰੇਜ ਕੀਤੀ ਹੈ। ਬਹੁਤ ਸਾਰੇ ਲੋਕਾਂ ਦੇ ਸਵਾਲ ਸਨ ਜੋ ਅੱਜ ਅਸੀਂ ਗੋਇਲ ਸਾਹਿਬ ਨੂੰ ਪੁੱਛੇ ਨੇ। ਇਹ ਆਸਵੰਦ ਨੇ ਵੀ ਜਿਹੜੇ ਵੀ ਸਰਕਾਰ ਨੇ ਪ੍ਰੋਜੈਕਟ ਲੈ ਕੇ ਆਈ ਹੈ ਜਾਂ ਬੰਨ੍ਹ ਮਜ਼ਬੂਤ ਕੀਤੇ ਨੇ ਜਾਂ ਚਾਂਦੂ ਵਿਖੇ ਜਿਹੜਾ ਨਵਾਂ ਪ੍ਰੋਜੈਕਟ ਲੱਗ ਰਿਹਾ ਹੈ, ਤਾਂ ਉਹਨਾਂ ਨਾਲ ਜਿਹੜੇ ਹੜ੍ਹਾਂ ਨੂੰ ਕਾਫੀ ਹੱਦ ਤੱਕ ਕਿਸਾਨਾਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਉਹ ਰਾਹਤ ਮਿਲੂਗੀ। ਧੰਨਵਾਦ ਜੀ।